ਫੂਡ ਕਮਿਸ਼ਨਰ ਸ਼੍ਰੀ ਦਿਲਰਾਜ ਸਿੰਘ IAS ਦੇ ਹੁਕਮ ਅਨੁਸਾਰ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਦੀ ਅਗਵਾਈ ਹੇਠ ਫੂਡ ਸੇਫਟੀ ਅਫਸਰ ਸ਼੍ਰੀ ਹਰਿਵੰਦਰ ਸਿੰਘ ਵੱਲੋਂ ਰੱਖੜੀ ਦੇ ਤਿਉਹਾਰ ਮੌਕੇ ਚੈਕਿੰਗ ਕੀਤੀ ਗਈ।
ਦੇਖੋ, ਤਿਉਹਾਰਾਂ ਦੇ ਮੱਦੇਨਜ਼ਰ ਦੇਖਦੇ ਹੋਏ ਪੰਜਾਬ ਸਰਕਾਰ, ਸਿਹਤ ਮੰਤਰੀ ਪੰਜਾਬ ਸ਼੍ਰੀ ਬਲਵੀਰ ਸਿੰਘ ਵੱਲੋਂ ਜੋ ਆਦੇਸ਼ ਸਾਡੇ ਵੱਲ ਜਾਰੀ ਕੀਤੇ ਗਏ ਹਨ, ਕਮਿਸ਼ਨਰ ਫੂਡ ਵੱਲੋਂ ਜੋ ਆਦੇਸ਼ ਜਾਰੀ ਕੀਤੇ, ਉਹਨਾਂ ਦੇ ਮੱਦੇਨਜ਼ਰ ਅਸੀਂ ਅੱਜ ਚੈਕਿੰਗ ਕਰ ਰਹੇ ਹਾਂ ਤੇ ਜੋ ਦੁਕਾਨਾਂ ਤੇ ਸਮਾਨ ਪਿਆ ਹੈ, ਜਿਸ ਦੀ ਗੁਣਵੱਤਾ ਨੂੰ ਵੇਖ ਕੇ ਅਸੀਂ ਚੈੱਕ ਕਰ ਰਹੇ ਹਾਂ ਅਤੇ ਨਾਲੇ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ। ਜਿਸ ਚੀਜ਼ਾਂ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈ, ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਤਾਂ ਜੋ ਪਬਲਿਕ ਨੂੰ ਸਮਾਨ ਬਿਲਕੁਲ ਸਾਫ਼ ਸੁਥਰਾ ਤੇ ਵਧੀਆ ਕੁਆਲਿਟੀ ਦਾ ਮਿਲ ਸਕੇ। ਦੇਖੋ, ਕੁਝ ਦੁਕਾਨਾਂ ਤੇ ਦੇਖਿਆ ਜਾ ਰਿਹਾ ਹੈ ਵੀ ਅਜੇ ਤੱਕ ਗੁਲਾਬੀ ਮਠਿਆਈ ਮਿਲ ਰਹੀ ਹੈ, ਪਰ ਉਹ ਦੇਖਣ ਤੇ ਪਤਾ ਚੱਲਿਆ ਕੁਝ ਰੰਗ ਜੋ ਅੱਜ ਕੱਲ ਜੋ ਕਲਰਡ ਪਾਸ ਹੈ, ਉਹ ਵਾਲਾ ਕਲਰ ਯੂਜ਼ ਕਰ ਰਿਹਾ। ਬਾਕੀ ਜਿਸ ਨੂੰ ਉਸ ਕਲਰ ਬਾਰੇ ਨਹੀਂ ਪਤਾ, ਉਸ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਤਾਂ ਜੋ ਆਮ ਪਬਲਿਕ ਨੂੰ ਜੋ FSSAI ਵੱਲੋਂ ਮਨਜ਼ੂਰ ਸ਼ੁਦਾ ਕਲਰ ਹੈ, ਫੂਡ ਕਲਰ ਹੈ, ਉਸ ਨੂੰ ਵਰਤੋਂ ਕਰਕੇ ਮਠਿਆਈ ਵਿੱਚ ਪਾਇਆ ਜਾਏ ਤਾਂ ਜੋ ਕਿਸੇ ਦੀ ਸਿਹਤ ਨਾਲ ਕੋਈ ਵੀ ਖਿਲਵਾੜ ਨਾ ਕੀਤਾ ਜਾ ਸਕੇ।
ਸਰ, ਇਹਨਾਂ ਵਿੱਚ ਕੋਈ ਮਾੜੇ ਅਨਸਰ ਲੱਗੇ ਆ ਕਿ ਵਿੱਚ ਆਏ ਕੋਈ ਜਿਨ੍ਹਾਂ ਦੇ ਸੈਂਪਲਿੰਗ ਮਾੜੀ ਨਿਕਲੀ ਹੋਵੇ ਜਾਂ ਕੋਈ ਕਾਰਵਾਈ ਜਿਨ੍ਹਾਂ ਤੇ ਹੋਈ ਹੋਵੇ ਤਿਉਹਾਰਾਂ ਨੂੰ ਮੱਦੇ ਨਾਲ ਰੱਖਦੇ?
ਇਸ ਵਾਰ ਰੱਖੜੀ ਤੇ ਅਸੀਂ ਥਾਂ ਥਾਂ ਚੈਕਿੰਗ ਕਰ ਰਹੇ ਹਾਂ। ਕੁਝ ਦੇਖਿਆ ਜਾਂਦਾ ਪਿਛਲੀ ਵਾਰ ਕੁਝ ਤਿਉਹਾਰਾਂ ਵਿੱਚ ਦੇਖਿਆ ਜਾਂਦਾ ਹੈ ਕਿ ਨਿੱਕੇ ਨਿੱਕੇ ਪਿੰਡਾਂ ਵਿੱਚ ਬਾਹਰੋਂ ਆ ਕੇ ਅੱਡੇ ਲਾ ਲੈਂਦੇ ਹਨ, ਪਰ ਇਸ ਵਾਰ ਅਸੀਂ ਮੁਸਤੈਦ, ਸਾਡਾ ਸਿਹਤ ਵਿਭਾਗ ਬਿਲਕੁਲ ਮੁਸਤੈਦ ਰਿਹਾ ਹੈ। ਅੱਡਿਆਂ ਨੂੰ ਅਸੀਂ ਲੱਗਣ ਨਹੀਂ ਦਿੱਤਾ। ਜੋ ਵੀ ਅੱਡੇ ਲੱਗੇ ਹਨ, ਉਹ ਦੁਕਾਨਦਾਰਾਂ ਨੇ ਹੀ ਲਾਏ ਹਨ। ਇਸ ਲਈ ਲੋਕਾਂ ਦੀ ਜੋ ਵੀ ਮਿਠਾਈ ਮਿਲ ਰਹੀ ਹੈ, ਉਸ ਦੇ ਮੱਦੇਨਜ਼ਰ ਵੇਖਦੇ ਹੋਏ ਉਸ ਦੀ ਚੈਕਿੰਗ ਕੀਤੀ ਜਾ ਰਹੀ ਹੈ।